ਦੁੱਖਾਂ ਨੂੰ ਕੋਈ ਵੀ ਪ੍ਰਵਾਨਗੀ ਤੇ ਮਨਜ਼ੂਰੀ ਨਹੀਂ ਦਿੰਦਾ ਕਿ ਦੁੱਖ ਮੇਰੇ ਜੀਵਨ ਵਿੱਚ ਆ ਜਾਣ। ਪਰ ਗੁਰੂ ਸਾਹਿਬ ਕਹਿੰਦੇ ਨੇ, ਇਹਦੇ ਬਗੈਰ ਬੁਲਾਇਆਂ ਹੀ ਆ ਜਾਂਦੇ ਨੇ। ਜਤਨ ਬਹੁਤ ਸੁਖ ਕੇ ਕੀਏ, ਦੁਖ ਕੋ ਕੀਓ ਨਾ ਕੋਏ। ਕਹੋ ਨਾਨਕ ਸੁਣ ਰੇ ਮਨਾ, ਹਰ ਭਾਵੈ ਸੋ ਹੋਏ। ਜੋ ਹਰੀ ਪਰਮਾਤਮਾ ਨੂੰ ਚੰਗਾ ਲੱਗਦਾ, ਹੋਣਾ ਤੇ ਉਹ ਹੈ। ਪਰ ਮੈਂ ਜਿਹੜੇ ਯਤਨ ਕਰ ਰਿਹਾ ਹਾਂ, ਉਹ ਯਤਨ ਸੁੱਖਾਂ ਵਾਸਤੇ ਤਾਂ ਕਰ ਹੀ ਨਹੀਂ ਰਿਹਾ। ਮੇਰੇ ਯਤਨ ਕੀ ਨੇ? ਬੀਜੇ ਬਿਖ ਮੰਗੈ ਅੰਮ੍ਰਿਤ। ਜੇ ਤੂੰ ਯਤਨ ਕਰਨਾ ਹੈ ਸੁੱਖਾਂ ਦੇ ਲਈ ਤੇ ਸਦੀਵ ਕਾਲ ਵਾਸਤੇ ਜੇ ਸੁੱਖ ਭੋਗਣਾ ਹੈ, ਤੇ ਮਹਾਰਾਜ ਨੇ ਕਿਹਾ, ਜੇ ਤੂੰ ਸਦਾ ਹੀ ਸੁਖੀ ਹੋਣਾ ਚਾਹੁੰਦਾ ਹੈ ਤੇ ਆ ਮੈਂ ਤੈਨੂੰ ਇੱਕ ਜੁਗਤ ਸਮਝਾ ਦਿਆਂ। ਉਹ ਜੁਗਤ ਹੈ, ਜੋ ਸੁਖ ਕੋ ਚਾਹੈ ਸਦਾ, ਸ਼ਰਨ ਰਾਮ ਕੀ ਲੇ। ਮਹਾਰਾਜ ਨੇ ਕਿਹਾ, ਜੇ ਸਦਾ ਸੁੱਖ ਚਾਹੁੰਦਾ ਹੈ, ਸਦਾ ਆਨੰਦ ਤੇ ਖੇੜੇ ਦੇ ਵਿੱਚ ਰਹਿਣਾ ਚਾਹੁੰਦਾ ਹੈ, ਤੇ ਉਹਦੇ ਲਈ ਤੈਨੂੰ ਸ਼ਰਨ ਪਕੜਨੀ ਪਏਗੀ। ਇੱਕ ਬੜਾ ਪਿਆਰਾ ਬਚਨ ਹੈ ਗੁਰੂ ਸਾਹਿਬ ਜੀਆਂ ਦਾ, ਇਹ ਇੱਥੇ ਸਮਝਾਉਣਾ ਬਹੁਤ ਜ਼ਰੂਰੀ ਹੈ। ਆਪ ਜੀਆਂ ਨੇ ਚੱਕੀ ਦੇਖੀ ਹੈ? ਚੱਕੀ, ਉਹ ਪਹਿਲਾਂ ਸਮੇਂ ਵਿੱਚ ਚੱਕੀ ਜਿਹੜੀ ਹੁੰਦੀ ਸੀ ਨਾ, ਉਹ ਹੱਥ ਦੇ ਨਾਲ ਆਟਾ ਪੀਸਣ ਪੀਸਿਆ ਜਾਂਦਾ ਸੀ ਤੇ ਉੱਤੋਂ ਨਾ ਦਾਣੇ ਪਾਏ ਜਾਂਦੇ ਸਨ। ਉਹ ਵਿੱਚ ਇੱਕ ਕਿੱਲੀ ਹੁੰਦੀ ਸੀ। ਮਹਾਰਾਜ ਕਹਿੰਦੇ ਨੇ, ਦੋਏ ਪੁੜ ਚੱਕੀ ਜੋੜ ਕੇ ਪੀਸਣ ਆਏ ਬੈਠ। ਜੋ ਦਰ ਰਹੇ ਸੋ ਉਬਰੇ, ਨਾਨਕ ਅਜਬ ਡਿਠ। ਹੁਣ ਜਦੋਂ ਚੱਕੀ ਇਹ ਘੁੰਮਦੀ ਹੈ ਤੇ ਇਹਦੇ ਵਿਚਕਾਰ ਜਿਹੜੇ ਦਾਣੇ ਆਉਂਦੇ ਨੇ ਨਾ, ਉਹ ਚੱਕੀ ਪੀਹ ਦਿੰਦੀ ਹੈ, ਪਰ ਕੁਝ ਦਾਣੇ ਜਿਹੜੇ ਨੇ ਨਾ, ਉਹ ਕਿੱਲੀ ਨਾਲ ਲੱਗ ਜਾਂਦੇ ਨੇ। ਜਿਹੜੇ ਕਿੱਲੀ ਨਾਲ ਲੱਗ ਗਏ, ਜਿਹੜੇ ਦਾਣੇ, ਜਿਹਦੇ ਧੁਰੇ ਦੇ ਉੱਤੇ ਚੱਕੀ ਘੁੰਮਦੀ ਹੈ, ਉਸ ਕਿੱਲੀ ਦੇ ਨਾਲ ਜਿਹੜੇ ਦਾਣੇ ਲੱਗ ਜਾਂਦੇ ਨੇ, ਉਹ ਫਿਰ ਦਰੜੇ ਨਹੀਂ ਜਾਂਦੇ, ਉਹ ਪੀਸੇ ਨਹੀਂ ਜਾਂਦੇ। ਮਹਾਰਾਜ ਕਹਿੰਦੇ ਨੇ, ਇਹ ਸੰਸਾਰ ਹੈ, ਇਸ ਸੰਸਾਰ ਦੇ ਵਿੱਚ ਪਰਮਾਤਮਾ ਨੇ ਚੱਕੀ ਲਾਈ ਹੋਈ ਹੈ ਦੁੱਖਾਂ ਤੇ। ਦੁੱਖਾਂ ਦੀ ਚੱਕੀ ਦੇ ਵਿੱਚ ਮਹਾਰਾਜ ਜੀ ਕਹਿੰਦੇ ਨੇ, ਵਿਕਾਰ ਵੀ ਇਹਦੇ ਅੰਦਰ ਹੀ ਨੇ। ਜੇਕਰ ਤੂੰ ਇਹਦੇ ਵਿਚਕਾਰ ਆ ਗਿਆ ਤੇ ਦੁੱਖਾਂ ਨੇ ਤੈਨੂੰ ਦਲ ਦੇਣਾ ਹੈ। ਪਰ ਜੇਕਰ ਤੂੰ ਗੁਰੂ ਦੀ ਸ਼ਰਨ ਪੈ ਜਾਵੇਂ, ਗੁਰੂ ਦੇ ਦਰ ਦੇ ਨਾਲ ਜੁੜ ਜਾਵੇਂ, ਫਿਰ ਗੁਰੂ ਦੀ ਸ਼ਰਨ ਵਿੱਚ ਰਿਹਾਂ ਮਹਾਰਾਜ ਜੀ ਕਹਿੰਦੇ, ਜੋ ਦਰ ਰਹੇ ਸੋ ਉਬਰੇ ਨਾਨਕ ਅਜਬ ਡਿਠ। ਤੇ ਤੂੰ ਵੀ ਜਿਵੇਂ ਉਹ ਦਾਣੇ ਕਿੱਲੀ ਦੇ ਨਾਲ ਲੱਗ ਕੇ ਬਚ ਗਏ, ਸੱਜਣਾ ਤੂੰ ਵੀ ਨਾਮ ਦੀ ਓਟ ਲੈ ਕੇ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜ ਜਾ, ਸੱਚ ਜਾਣੀਂ ਇਹ ਵਿਕਾਰ ਤੈਨੂੰ ਦਲ ਨਹੀਂ ਪਾਣਗੇ। ਨੌਵੇਂ ਪਾਤਸ਼ਾਹ ਜੀਆਂ ਨੇ ਇਹ ਸ਼ਬਦ ਉਚਾਰਨ ਕੀਤਾ, ਹਰ ਕੋ ਨਾਮ ਸਦਾ ਸੁਖਦਾਈ, ਜਾ ਕੋ ਸਿਮਰ ਅਜਾਮਲ ਉਧਰਿਓ। ਮਹਾਰਾਜ ਕਹਿੰਦੇ ਜਾ ਕੇ ਪੁੱਛ ਲਓ ਅਜਾਮਲ ਨੂੰ, ਉਹਨੂੰ ਸੁੱਖ ਮਿਲਿਆ ਕਿ ਨਹੀਂ ਮਿਲਿਆ। ਜਾ ਕੋ ਸਿਮਰ ਅਜਾਮਲ ਉਧਰਿਓ, ਗਨਕਾ ਹੂ ਗਤ ਪਾਈ। ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧ ਆਈ। ਤਾ ਕੋ ਦੁਖ ਹਰਿਓ ਕਰੁਣਾ ਮੈਂ ਆਪਣੀ ਪੈਜ ਵਧਾਈ। ਮਹਾਰਾਜ ਕਹਿੰਦੇ ਨੇ ਜਾ ਕੇ ਫਿਰ ਦ੍ਰੌਪਦੀ ਨੂੰ ਪੁੱਛ ਲਓ ਉਹਦੀ ਸਹਾਇਤਾ ਕਿਹਨੇ ਕੀਤੀ। ਮਹਾਰਾਜ ਕਹਿੰਦੇ ਨੇ ਉਸ ਦੀ ਸਹਾਇਤਾ ਰਾਮ ਦੇ ਨਾਮ ਨੇ ਕੀਤੀ ਹੈ। ਤੇ ਮਹਾਰਾਜ ਕਹਿੰਦੇ ਨੇ ਹਰ ਕੀਰਤਨ ਭਗਤ ਨਿਤ ਗਾਵੰਦੇ, ਹਰ ਨਾਮ ਸੁਖਦਾਈ। ਹਰ ਭਗਤਾਂ ਨੂੰ ਨਿਤ ਨਾਮੈ ਦੀ ਵਡਿਆਈ ਬਖਸ਼ੀਅਨ, ਨਿਤ ਚੜ੍ਹੈ ਸਵਾਈ। ਪਰਮਾਤਮਾ ਨੇ ਆਪਣੇ ਭਗਤਾਂ ਨੂੰ ਇਹ ਨਾਮੇ ਦੀ ਵਡਿਆਈ ਬਖਸ਼ੀ ਹੈ। ਨਾਮ ਦੀ ਵਡਿਆਈ ਕੀ, ਇਹ ਭਾਰਾ ਗੁਣ ਬਖਸ਼ਿਆ ਹੈ। ਤੇ ਉਹ ਨਿਤ ਪਰਮੇਸ਼ਰ ਦੀ ਬੰਦਗੀ ਕਰਦੇ ਨੇ ਤੇ ਨਾਮ ਦਾ ਜਿਹੜਾ ਧਨ ਹੈ ਉਹ ਸਵਾਇਆ ਹੋ ਜਾਂਦਾ ਹੈ। ਸਵਾਏ ਤੋਂ ਭਾਵ ਕਿ ਇੱਕ ਤੋਂ ਵੱਧਦਾ ਹੀ ਜਾਂਦਾ ਹੈ, ਇਹਦੇ ਵਿੱਚ ਤੋਟਾ ਕੋਈ ਨਹੀਂ। ਹਰ ਭਗਤਾਂ ਨੂੰ ਫਿਰ ਘਰੀ ਬਹਾਲੀਅਨ ਆਪਣੀ ਪੈਜ ਰਖਾਈ। ਉਸ ਪਰਿਪੂਰਨ ਪਰਮਾਤਮਾ ਵਾਹਿਗੁਰੂ ਨੇ ਆਪਣੇ ਬਿਰਦ ਦੀ ਪੈਜ ਰੱਖਦਿਆਂ ਹੋਇਆਂ ਆਪਣੇ ਭਗਤਾਂ ਨੂੰ ਸੰਤੋਖ ਬਖਸ਼ਿਆ। ਆਪਣੇ ਭਗਤਾਂ ਦੇ ਹਿਰਦੇ ਅਡੋਲ ਚਿੱਤ ਕਰ ਦਿੱਤੇ ਨੇ। ਪਰਮਾਤਮਾ ਨੇ ਉਹਨਾਂ ਨੂੰ ਸਹਿਜ ਬਖਸ਼ਿਆ। ਤੇ ਮਹਾਰਾਜ ਕਹਿੰਦੇ ਨੇ ਉਹ ਕਦੇ ਵੀ ਫਿਰ ਮਾਇਆ ਦੇ ਪਿੱਛੇ ਦੌੜਦੇ ਨਹੀਂ। ਮਾਇਆ ਦਾ ਜਿੱਥੇ ਪ੍ਰਭਾਵ ਪੈ ਜਾਵੇ, ਮਾਇਆ ਉਸ ਨੂੰ ਆਪਣੇ ਅਧੀਨ ਕਰ ਲੈਂਦੀ ਹੈ। ਪਰ ਜਿਹੜੇ ਪਰਮਾਤਮਾ ਦੇ ਸੇਵਕ ਨੇ, ਪਰਮਾਤਮਾ ਦੇ ਭਗਤ ਨੇ, ਉਹ ਮਾਇਆ ਦੇ ਪਿੱਛੇ ਨਹੀਂ ਜਾ ਰਹੇ। ਉਹ ਕਿਸ ਦੇ ਪਿੱਛੇ ਜਾ ਰਹੇ ਨੇ? ਜਿਸ ਨੇ ਮਾਇਆ ਨੂੰ ਬਣਾਇਆ ਹੈ, ਜਿਸ ਨੇ, ਜੋ ਮਾਇਆ ਦਾ ਪਤੀ ਹੈ ਪਰਮੇਸ਼ਰ, ਉਸ ਦੇ ਪਿੱਛੇ ਜਾ ਰਹੇ ਨੇ। ਤੇ ਮਾਇਆ ਦਾ ਸਰੂਪ ਮਹਾਰਾਜ ਨੇ ਇਹਦਾ ਸੁਭਾਅ ਲਿਖਿਆ, ਜਿਨ ਮੋਹੇ ਬ੍ਰਹਮੰਡ ਖੰਡ ਤਾਹੂੰ ਮੈਂ ਪਾਉ।
ਜਿਸ ਮਨਮੋਹਣੀ ਮਾਇਆ ਨੇ ਸਾਰੇ ਜਗਤ ਨੂੰ ਆਪਣੇ ਵੱਸ ਦੇ ਵਿੱਚ ਕੀਤਾ ਹੋਇਆ ਹੈ, ਮਹਾਰਾਜ ਕਹਿੰਦੇ ਮੈਂ ਵੀ ਇਹਦੇ ਅਧੀਨ ਆ। ਅੱਛਾ ਜੀ, ਮਾਇਆ ਕਿਸ ਕਿਸ ਨੂੰ ਵਿਆਪਦੀ ਹੈ ਤੇ ਮਾਇਆ ਦੇ ਅਧੀਨ ਕੌਣ ਕੌਣ ਹੈ? ਗੁਰੂ ਜੀ ਆਖਦੇ, ਜਿਹਨੂੰ ਢਿੱਡ ਲੱਗ ਗਿਆ ਉਹਨੂੰ ਮਾਇਆ ਵਿਆਪਦੀ। ਕਹੋ ਕਬੀਰ ਜਿਸ ਉਦਰ ਤਿਸ ਮਾਇਆ। ਜੇ ਕੀੜੀ ਨੂੰ ਵੀ ਢਿੱਡ ਲੱਗਾ ਹੈ ਤੇ ਮਾਇਆ ਦੇ ਅਧੀਨ ਉਹ ਵੀ ਹੈ। ਜਿਨ ਮੋਹਿ ਬ੍ਰਹਮੰਡ ਖੰਡ ਤਾਹੂ ਮੈਂ ਭਾਉ, ਰਾਖ ਲਿਓ ਇਹ ਬਿਖਈ ਜੀਉ, ਦੇਹੁ ਆਪਣਾ ਨਾਉ। ਜਾ ਕੇ ਪਾਛੇ ਕੋ ਸੁਖੀ, ਤਾ ਕੇ ਪਾਛੈ ਜਾਉ। ਕਹਿੰਦੇ ਜਿਸ ਮਾਇਆ ਤੋਂ ਅਜੇ ਤੱਕ ਕੋਈ ਸੁੱਖ ਨਹੀਂ ਪ੍ਰਾਪਤ ਕਰ ਸਕਿਆ, ਪਰ ਮੈਂ ਫੇਰ ਉਸ ਮਾਇਆ ਦੇ ਪਿੱਛੇ ਜਾਣਾ। ਗੁਰੂ ਸਾਹਿਬ ਨੇ ਇਹ ਬੜਾ ਸੋਹਣਾ ਸਾਨੂੰ ਸਮਝਾਇਆ ਉਦਾਹਰਣ ਵਜੋਂ ਕਿ ਜੇ ਤੁਸੀਂ ਸੱਪ ਦਾ ਪਿੱਛਾ ਕਰੋਗੇ, ਤੁਹਾਡੇ ਜੀਵਨ ਵਿੱਚ ਜ਼ਹਿਰ ਤਾਂ ਹੋਵੇਗਾ, ਤੁਹਾਡੇ ਜੀਵਨ ਵਿੱਚ ਅੰਮ੍ਰਿਤ ਨਹੀਂ ਹੋਵੇਗਾ। ਤੇ ਮਾਇਆ ਨੂੰ ਨਾਗਣੀ ਦੇ ਨਾਲ ਗੁਰੂ ਸਾਹਿਬ ਨੇ ਤਸਬੀਹ ਦਿੱਤੀ, ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਈ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਸਤਿਗੁਰੂ ਜੀ ਫਰਮਾਉਂਦੇ ਨੇ, ਹਰ ਭਗਤਾਂ ਨੂੰ ਥਿਰ ਘਰੀ ਬਹਾਲੀਅਨ ਆਪਣੀ ਪੈਜ ਰਖਾਈ, ਨਿੰਦਕਾਂ ਪਾਸੋਂ ਹਰ ਲੇਖਾ ਮੰਗਸੀ ਬਹੁ ਦੇ ਸਜਾਈ। ਤੇ ਜਿਹੜੇ ਭਲੇ ਮਨੁੱਖਾਂ ਦੀ ਨਿੰਦਿਆ ਕਰਦੇ ਨੇ ਜੀਵਨ ਦੇ ਵਿੱਚ, ਉਹਨਾਂ ਨਿੰਦਕਾਂ ਪਾਸੋਂ ਲੇਖਾ ਮੰਗਿਆ ਜਾਂਦਾ ਹੈ। ਇਹ ਆਪਾਂ ਸਾਰਿਆਂ ਨੂੰ ਪਤਾ ਹੈ, ਲੇਖਾ ਰੱਬ ਮੰਗੇਸੀਆ। ਤੇ ਨਿੰਦਕਾਂ ਪਾਸੋਂ ਇਹ ਲੇਖ ਮੰਗਿਆ ਜਾਂਦਾ ਹੈ ਕਿ ਤੁਸੀਂ ਜਿਹੜਾ ਆਪਣੀ ਰਸਨਾ ਤੋਂ ਜਿਹੜੇ ਕਰਮ ਤੁਸੀਂ ਬੀਜ ਕੇ ਆਏ ਹੋ, ਇਹਨਾਂ ਦਾ ਲੇਖਾ ਦਿਓ। ਤੇ ਲੇਖੇ ਵਜੋਂ ਫਿਰ ਉਹਨਾਂ ਨੂੰ ਬਹੁ ਦੇ ਸਜਾਈ, ਪਰਮਾਤਮਾ ਦੇ ਵੱਲੋਂ ਉਹਨਾਂ ਨੂੰ ਆਤਮਿਕ ਮੌਤ ਦੇ ਦੁੱਖ ਭੁਗਤਾਏ ਜਾਂਦੇ ਨੇ। ਜਿਹਾ ਨਿੰਦਕ ਆਪਣੇ ਜੀ ਕਮਾਵਦੇ, ਤੇਹੋ ਫਲ ਪਾਈ। ਹੁਣ ਨਿੰਦਕ ਆਪਣੇ ਮਨ ਦੇ ਅੰਦਰ ਜਿਸ ਪ੍ਰਕਾਰ ਦੇ ਵਿਚਾਰ ਉਹ ਚਿਤਵਦਾ ਹੈ, ਜਿਸ ਪ੍ਰਕਾਰ ਦੇ ਕਰਮ ਉਹ ਕਮਾਉਂਦਾ ਹੈ। ਇੱਥੇ ਇੱਕ ਸ਼ਬਦ ਆ ਗਿਆ ਜੀ, ਈੜੀ ਨੂੰ ਨਾਲ ਸਿਹਾਰੀ ਲੱਗੀ ਹੈ, ਇਹਨੂੰ ਕਈ ਜੀ ਕੀ ਪੜ੍ਹਦੇ ਨੇ, ਇਹਨੂੰ ਕੇਵਲ ਜੀ ਪੜ੍ਹਨਾ ਹੈ। ਗੁਰਬਾਣੀ ਦੇ ਵਿੱਚ ਇੱਕ ਪੰਕਤੀ ਇਸ ਪ੍ਰਕਾਰ ਨਾਲ ਆਉਂਦੀ ਹੈ, ਸਭ ਜੀ ਤੇਰੇ ਦਿਆਲਾ। ਉਹਨੂੰ ਕਈ ਜੀ ਦੇ ਐੜਾ ਲਾ ਕੇ ਜੀ ਆ, ਇਵੇਂ ਨਹੀਂ ਪੜ੍ਹਨਾ। ਇੱਥੇ ਜੇ ਈੜੀ ਨੂੰ ਸਿਹਾਰੀ ਲੱਗੀ ਹੈ ਤੇ ਇਹਦਾ ਅਰਥ ਹੈ ਆਪਣੀ ਜੀ ਦੇ ਅੰਦਰ ਵਿਚਕਾਰ। ਮਹਾਰਾਜ ਆਖਦੇ ਕਿ ਜਿਸ ਪ੍ਰਕਾਰ ਦਾ ਨਿੰਦਕ ਆਪਣੇ ਹਿਰਦੇ ਦੇ ਵਿੱਚ ਕਰਮ ਕਮਾਉਂਦਾ ਹੈ, ਉਹੋ ਜਿਹੇ ਫਲ ਉਹਨੂੰ ਪ੍ਰਾਪਤ ਹੋ ਜਾਂਦੇ ਨੇ। ਜੇ ਉਹਨੇ ਨਿੰਦਾ ਕੀਤੀ ਹੈ ਤੇ ਨਿੰਦਾ ਦੇ ਫਲ ਸਰੂਪ ਉਹਦੇ ਜੀਵਨ ਦੇ ਵਿੱਚ ਉਹਨੂੰ ਦੁੱਖ ਭੁਗਤਾਇਆ ਜਾਂਦਾ ਹੈ। ਅੰਦਰ ਕਮਾਣਾ ਸਰ ਪਰ ਉਘੜੈ, ਭਾਵੇਂ ਕੋਈ ਬਹਿ ਧਰਤੀ ਵਿੱਚ ਕਮਾਈ। ਹੁਣ ਕੋਈ ਮਨੁੱਖ ਜੇਕਰ ਅੰਦਰ ਬਹਿ ਕੇ, ਅੰਦਰ ਬਹਿਣ ਤੋਂ ਭਾਵ ਕਿ ਦੁਨੀਆ ਤੋਂ ਲੁਕ ਛੁਪ ਕੇ ਕੋਈ ਪਾਪ ਕਰਮ ਕਰੇ, ਸਰ ਪਰ ਉਘੜੈ, ਜ਼ਰੂਰ ਦਰ ਜ਼ਰੂਰ ਉਹ ਪ੍ਰਗਟ ਹੋ ਜਾਂਦਾ ਹੈ। ਭਾਵੇਂ ਕੋਈ ਧਰਤੀ ਦੇ ਵਿੱਚ ਬਹਿ ਕੇ ਵੀ ਕੋਈ ਪਾਪ ਕਰਮ ਕਰੇ। ਗੁਰੂ ਰਾਮਦਾਸ ਮਹਾਰਾਜ ਜੀ ਆਖਦੇ ਨੇ, ਮਹਾਰਾਜ ਆਖਦੇ ਨੇ, ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ, ਰਹੈ ਨਾ ਕਛੂਐ ਛਾਨੀ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਬਦ ਹੈ। ਦੇ ਕਿਵਾੜ ਅਨਕ ਪੜਦੇ ਮੈਂ, ਪਰ ਦਾਰਾ ਸੰਗ ਫਾਕੈ। ਚਿੱਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਮਹਾਰਾਜ ਨੇ ਤਾਂ ਸਾਰੇ ਪਾਸਿਓਂ ਸਾਨੂੰ ਸੁਚੇਤ ਕੀਤਾ ਹੈ ਕਿ ਤੂੰ ਮਤ ਇਹ ਸਮਝੀਂ ਕਿ ਅਨਕ ਪੜਦੇ ਮੈਂ ਕਮਾਵੈ ਵਿਕਾਰ, ਖਿਨ ਮੈਂ ਪ੍ਰਗਟ ਹੋਏ ਸੰਸਾਰ। ਤੂੰ ਪ੍ਰਗਟ ਹੋ ਹੀ ਜਾਏਗਾ, ਭਾਵੇਂ ਕਿਤਨੀ ਤੂੰ ਕੋਸ਼ਿਸ਼ ਕਰੇ। ਭਗਤ ਕਬੀਰ ਸਾਹਿਬ ਨੇ ਫਰਮਾਇਆ ਕਿ ਮਨੁੱਖ ਜਦੋਂ ਚੰਗਾ ਕਰਮ ਕਰਦਾ ਹੈ ਨਾ, ਇਹ ਲੋਕਾਂ ਦੇ ਵਿੱਚ ਵਿਖਾਵਾ ਕਰਕੇ ਕਰਦਾ ਹੈ। ਜਿਹਨੇ ਪੁੰਨ ਦਾਨ ਕਰਨਾ ਹੈ, ਕੋਈ ਹੋਈ ਧਾਰਮਿਕ ਕਰਮ ਕਰਨਾ ਹੈ, ਤੇ ਲੋਕਾਂ ਨੂੰ ਵਿਖਾ ਵਿਖਾ ਕੇ ਕਰੇਗਾ, ਪਰ ਜਦੋਂ ਮੰਦਾ ਕਰਮ ਕਰਨਾ ਹੋਵੇ, ਉਦੋਂ ਇਹ ਲੁਕਾਉਣ ਦੀ ਕੋਸ਼ਿਸ਼ ਕਰਦਾ ਹੈ, ਕਿਉਂਕਿ ਬੁਰਿਆਈ ਲੁਕਾਉਣੀ ਪੈਂਦੀ ਹੈ, ਇਹ ਪਰਦਾ ਮੰਗਦੀ ਹੈ, ਲੁਕੋ ਮੰਗਦੀ ਹੈ। ਤੇ ਮਨੁੱਖ ਸਮਝਦਾ ਹੈ ਕਿ ਇਹ ਕਰਮ ਮੈਂ ਕਰ ਲਵਾਂ, ਪਰ ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਜੇਤੇ ਪਾਪ ਕੀਏ ਰਾਖੇ ਤਲੇ ਦੁਰਾਏ, ਪ੍ਰਗਟ ਭਏ ਨਿਦਾਨ ਸਭ ਜਬ ਪੁੱਛੇ ਧਰਮ ਰਾਏ। ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਰਚਨਾ ਆਖਦੀ ਹੈ, ਅੰਦਰ ਕਮਾਣਾ ਸਰ ਪਰ ਉਘੜੈ। ਭਾਵੇਂ ਤੂੰ ਲੱਖ ਕੋਸ਼ਿਸ਼ਾਂ ਕਰ ਲੈ, ਤੇ ਇਹਨਾਂ ਪਾਪ ਕਰਮਾਂ ਦਾ ਕਿਤੇ ਪਤਾ ਨਾ ਲੱਗੇਗਾ। ਭਾਵੇਂ ਕੋਈ ਬਹਿ ਧਰਤੀ ਵਿੱਚ ਕਮਾਈ, ਕੋਈ ਧਰਤੀ ਦੇ ਹੇਠਲੇ ਪਾਸਿਓਂ ਬਹਿ ਕੇ ਵੀ ਇਹ ਕਰਮ ਕਮਾਵੇਗਾ, ਪਰਮਾਤਮਾ ਨੇ ਉਹ ਵੀ ਪ੍ਰਗਟ ਕਰ ਦੇਣੇ ਨੇ। ਅਗਲਾ ਬਚਨ ਸਤਿਗੁਰੂ ਜੀ ਫਰਮਾਉਂਦੇ ਨੇ, ਜਨ ਨਾਨਕ ਦੇਖ ਵਿਗਸਿਆ ਹਰ ਕੀ ਵਡਿਆਈ। ਜਿੱਥੇ ਸ਼ਬਦ ਜਨ ਆਏਗਾ, ਉਹਦੇ ਅਰਥ ਬਣਨਗੇ ਸੇਵਕ। ਦਾਸ ਨਾਨਕ ਪਰਮਾਤਮਾ ਦੀ ਵਡਿਆਈ ਨੂੰ ਵੇਖ ਕੇ ਆਪਣੇ ਮਨ ਦੇ ਵਿੱਚ ਪ੍ਰਸੰਨ ਹੁੰਦਾ ਹੈ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਇਹ ਜਿਹੜਾ ਸ਼ਬਦ ਹੈ ਵਾਹਿਗੁਰੂ, ਦੋ ਸਰੂਪਾਂ ਦੇ ਵਿੱਚ ਆਇਆ, ਵਾਹ ਗੁਰੂ ਵੀ ਆਇਆ ਤੇ ਵਾਹਿਗੁਰੂ ਵੀ ਆਇਆ। ਵਾਹ ਦਾ ਅਰਥ ਹੁੰਦਾ ਹੈ ਕਿਸੇ ਚੀਜ਼ ਨੂੰ ਵੇਖ ਕੇ ਅਚਰਜ, ਮਨੁੱਖ ਹੈਰਾਨ ਹੋ ਜਾਵੇ। ਤੇ ਵਾਹਿਗੁਰੂ ਦਾ ਅਰਥ ਹੋ ਗਿਆ ਗੁਰੂ ਤੂੰ ਧੰਨ ਹੈ, ਤੂੰ ਵਾਹ ਹੈ। ਵਾਹ ਵਾਹ ਕਾ ਬੜਾ ਤਮਾਸ਼ਾ, ਆਪੇ ਹਸੇ ਆਪ ਹੀ ਚਿਤਵੈ, ਆਪੇ ਚੰਦ ਸੂਰ ਪ੍ਰਗਾਸਾ। ਗੁਰੂ ਦੇ ਗੁਣ ਵੀ ਹੈਰਾਨ ਕਰਨ ਵਾਲੇ ਨੇ ਤੇ ਪਰਮੇਸ਼ਰ ਦੀ ਜਿਹੜੀ ਵਡਿਆਈ ਹੈ, ਉਹ ਵੀ ਹੈਰਾਨ ਕਰਨ ਵਾਲੀ ਹੈ। ਤੇ ਜਿਹੜਾ ਪਰਮੇਸ਼ਰ ਦਾ ਸੇਵਕ ਹੈ, ਉਹ ਆਪਣੇ ਮਾਲਕ ਦੀਆਂ ਵਡਿਆਈਆਂ ਨੂੰ ਵੇਖ ਕੇ ਆਪਣੇ ਮਨ ਦੇ ਵਿੱਚ ਵਿਗਸਦਾ ਹੈ, ਆਪਣੇ ਮਨ ਦੇ ਵਿੱਚ ਪ੍ਰਸੰਨ ਚਿੱਤ ਹੁੰਦਾ ਹੈ। ਪੌੜੀ ਮਹੱਲਾ ਪੰਜਵਾਂ, ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਹੁਣ ਇਹ ਪੌੜੀ, ਇਹ ਤੋਂ ਆਰੰਭਤਾ ਹੁੰਦੀ ਹੈ। ਸ਼ਬਦ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਹੈ। ਤੇ ਪਿਛਲੇਰੇ ਇੱਕ ਜਗ੍ਹਾ ਪੌੜੀ ਦੇ ਨਾਲ ਪੰਜ ਆਇਆ ਸੀ, ਵਿੱਚ ਮਹਾਰਾਜ ਨੇ ਮਹੱਲਾ ਨਹੀਂ ਸੀ ਪਾਇਆ। ਤੇ ਕਈ ਸੱਜਣ ਇੱਥੇ ਆ ਕੇ ਉਹ ਸ਼ੰਕਾ ਕਰ ਜਾਂਦੇ ਨੇ ਕਿ ਨਹੀਂ ਜੀ, ਉਹ ਵਿੱਚ ਮਹੱਲਾ ਤੇ ਲਿਖਿਆ ਨਹੀਂ।